ਇੱਕ ਐਸਾ Shiv Mandir ਜਿਸ ਨੂੰ Mugal badshah ਅਕਬਰ ਨੇ ਬਣਵਾਇਆ। ਇੱਕ ਐਸਾ Shiv Mandir ਜਿਸ ਉੱਪਰੋਂ ਲੰਘਦਿਆਂ Mugal badshah ਅਕਬਰ ਦੇ ਘੋੜੇ ਲੰਗੜੇ ਹੋ ਜਾਂਦੇ। ਇੱਕ ਐਸਾ Shiv Mandir ਜਿਸ ਦੀ ਸੇਵਾ ਮਹਾਰਾਜਾ ਖੜਕ ਸਿੰਘ ਨੇ ਕਰਵਾਈ। ਪੰਜਾਬ ਦਾ ਸਰਹੱਦੀ ਇਲਾਕਾ ਕਲਾਨੌਰ, ਜਿਸ ਵਿੱਚ ਮੌਜੂਦ ਹੈ ਪ੍ਰਾਚੀਨ Shiv Mandir, ਜਿਸ ਨੂੰ ਬਣਵਾਇਆ ਸੀ Mugal badshah ਅਕਬਰ ਨੇ। ਕਲਾਨੌਰ ਅਕਬਰ ਦਾ ਸ਼ਹਿਰ ਹੈ। ਜਦੋਂ ਅਕਬਰ ਦੇ ਪਿਓ ਹੁਮਾਯੂੰ ਦਾ ਦੇਹਾਂਤ ਹੁੰਦਾ ਹੈ ਤਾਂ ਉਸ ਵੇਲੇ ਅਕਬਰ ਕਲਾਨੌਰ ਵਿੱਚ ਮੌਜੂਦ ਸੀ। ਹੁਮਾਯੂੰ ਦੀ ਮੌਤ ਤੋਂ ਬਾਅਦ ਅਕਬਰ Mugal badshah ਬਣਦਾ ਹੈ, ਜਿਸ ਤੁਕ ਉੱਤੇ ਕਲਾਨੌਰ ਨੂੰ ਕੁਝ ਦਿਨਾਂ ਲਈ ਹਿੰਦੁਸਤਾਨ ਦੀ ਰਾਜਧਾਨੀ ਵੀ ਕਿਹਾ ਜਾਂਦਾ ਹੈ। ਹੁਣ ਜੇ ਆਪਾਂ ਮੰਦਿਰ ਦੀ ਗੱਲ ਕਰੀਏ, ਜਿਸ ਜਗ੍ਹਾ ਹੁਣ ਇਹ ਮੰਦਿਰ ਮੌਜੂਦ ਹੈ, ਉਸ ਉੱਤੇ ਜਦੋਂ ਅਕਬਰ ਬਾਦਸ਼ਾਹ ਦੀ ਸੈਨਾ ਲੰਘਦੀ ਸੀ ਤਾਂ ਉਹਨਾਂ ਦੇ ਘੋੜੇ ਲੰਗੜੇ ਹੋ ਜਾਂਦੇ ਸਨ। ਜਦੋਂ ਇਹ ਖਬਰ ਅਕਬਰ ਬਾਦਸ਼ਾਹ ਤੱਕ ਪਹੁੰਚੀ ਤਾਂ ਉਸਨੇ ਇਸ ਦੀ ਖੁਦਵਾਈ ਕਰਵਾਈ, ਜਿਸ ਵਿੱਚੋਂ ਸ਼ਿਵਲਿੰਗ ਪ੍ਰਗਟ ਹੋਇਆ, ਜੋ ਕਿ ਮੌਜੂਦਾ ਸਮੇਂ ਮੰਦਿਰ ਦੇ ਵਿੱਚ ਮੌਜੂਦ ਹੈ। ਕਿਹਾ ਜਾਂਦਾ ਹੈ ਕਿ ਜਦੋਂ ਸ਼ਿਵਲਿੰਗ ਉੱਪਰ ਸੱਟਾਂ ਵੱਜੀਆਂ ਤਾਂ ਉਸ ਵਿੱਚੋਂ ਦੋ ਫੁਹਾਰਾਂ ਪ੍ਰਗਟ ਹੋਈਆਂ ਸਨ। ਇੱਕ ਫੁਹਾਰ ਵਿੱਚੋਂ ਲਹੂ ਤੇ ਦੂਜੀ ਵਿੱਚੋਂ ਦੁੱਧ ਨਿਕਲਿਆ ਸੀ। ਬਾਦਸ਼ਾਹ ਅਕਬਰ ਨੇ ਇਸ ਥਾਂ ਦੀ ਖੋਜਬੀਨ ਕਰਵਾਈ ਅਤੇ ਇਸ ਉੱਤੇ ਇੱਕ ਮੰਦਿਰ ਬਣਵਾ ਦਿੱਤਾ, ਪਰ ਇਸ ਮੰਦਿਰ ਦੀ ਸ਼ਕਲ ਜਾਂ ਕਹਿ ਲਵੋ ਇਸ ਮੰਦਿਰ ਦੇ ਗੁੰਬਦ ਮਸਜਿਦ ਵਰਗੇ ਸਨ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਦੋਂ ਉਸ ਦਾ ਪੁੱਤ ਖੜਕ ਸਿੰਘ ਮਹਾਰਾਜਾ ਬਣਦਾ ਹੈ ਤਾਂ ਉਸ ਨੇ ਇਸ ਮੰਦਿਰ ਦੀ ਸੇਵਾ ਕਰਵਾਈ। ਮਹਾਰਾਜਾ ਖੜਕ ਸਿੰਘ ਨੇ ਮਸਜਿਦ ਦੀ ਸ਼ਕਲ ਵਰਗਾ ਗੁੰਬਦ ਤੋੜਨ ਦੀ ਬਜਾਏ ਉਸ ਦੇ ਉੱਪਰ ਹੀ ਇੱਕ ਹੋਰ ਗੁੰਬਦ ਬਣਵਾ ਦਿੱਤਾ, ਜੋ ਕਿ ਮੌਜੂਦਾ ਸਮੇਂ ਮੌਜੂਦ ਹੈ। ਮੰਦਿਰ ਦੇ ਇੱਕ ਦਰਵਾਜ਼ੇ ਦੇ ਉੱਪਰ ਇੱਕ ਗੁਰਮੁਖੀ ਦੇ ਵਿੱਚ ਤਖਤੀ ਲੱਗੀ ਹੋਈ ਹੈ, ਜਿਸ ਉੱਪਰ ਮਹਾਰਾਜਾ ਖੜਕ ਸਿੰਘ ਦੁਆਰਾ ਕਰਾਈ ਗਈ ਸੇਵਾ ਦਾ ਜ਼ਿਕਰ ਕੀਤਾ ਹੋਇਆ ਹੈ।
ਆਪਾਂ ਇਤਿਹਾਸਕ ਸ਼ਹਿਰ ਕਲਾਨੌਰ ਬਾਰੇ ਗੱਲਬਾਤ ਕਰ ਰਹੇ ਹਾਂ ਤੇ ਆਪਾਂ ਹੁਣ ਇਸ ਵਕਤ ਪਹੁੰਚੇ ਹਾਂ ਪ੍ਰਾਚੀਨ Shiv Mandir 'ਚ, ਜਿਸ ਦੀ ਸੇਵਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਪੁੱਤ ਜਾਂ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਰਾਜਾ ਬਣੇ ਰਾਜਾ ਖੜਕ ਸਿੰਘ ਨੇ ਕਰਵਾਈ ਸੀਗੀ। ਆਪਾਂ ਸਾਡੇ ਨਾਲ ਅੱਜ ਹੁਣ ਮੌਜੂਦ ਨੇ Shiv Mandir ਦੇ ਕਮੇਟੀ ਦੇ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਮੈਂ ਮੰਦਰ ਸ਼ਿਵਾਲਾ Shivji ਮਹਾਰਾਜ ਕਮੇਟੀ ਦਾ ਇੱਥੋਂ ਦਾ ਪ੍ਰਧਾਨ ਅਮਰਜੀਤ ਖੁੱਲਰ ਮੇਰਾ ਨਾਂ ਹੈ।
ਜੀ ਜੀ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਿਹੜਾ ਇਹ ਉਪਰਾਲਾ ਕੀਤਾ ਬਹੁਤ ਵਧੀਆ, ਪੂਰੇ ਵਿਸ਼ਵ 'ਚ ਜਾਏਗਾ ਅਤੇ Shivji ਮਹਾਰਾਜ ਦੇ ਮੰਦਿਰ ਦਾ ਕੋਈ ਨਾਂ ਹੋਏਗਾ।
ਜੀ।
ਜਿਹੜੀ ਤੁਸੀਂ ਗੱਲ ਪੁੱਛੀ ਹੈ ਕਿ ਇਹਦਾ ਇਤਿਹਾਸ ਕੀ ਹੈ, ਜਿੰਨੀ ਕੁ ਮੈਨੂੰ ਜਾਣਕਾਰੀ ਪਿੱਛੇ ਤੋਂ ਲੈ ਕੇ ਹੁਣ ਤੱਕ ਉਹ ਮੈਂ ਤੁਹਾਨੂੰ ਸਾਰੀ ਦੇ ਦਿੰਦਾ।
ਜੀ।
ਇਹ ਅਸੀਂ ਇੱਥੋਂ ਦੇ ਵਸਨੀਕ ਹੀ ਰਹਿਣ ਵਾਲੇ ਹਾਂ। ਇਹ 1382 ਵਿੱਚ ਜਿਹੜਾ ਸੀ ਨਾ ਸ਼ਹਿਰ ਢਹਿ ਢੇਰੀ ਹੋਇਆ ਸੀ।
ਜੀ।
1382 'ਚ।
1382 ਤੋਂ ਬਾਅਦ ਮੁੜ ਕੇ 1545 ਦੇ ਵਿੱਚ ਇਹ ਸ਼ਹਿਰ ਦੀ ਥੋੜ੍ਹੀ ਬਹੁਤੀ ਨਾ ਆਬਾਦੀ ਹੋਈ, ਉਦੋਂ ਜਾਣਕਾਰੀ ਨਹੀਂ, ਮਤਲਬ ਕਿ ਸ਼ਹਿਰ ਵਸਿਆ ਮੁੜ ਕੇ ਬਾਅਦ 'ਚ।
ਜੀ।
ਉਸ ਤੋਂ ਬਾਅਦ 1542 ਦੇ ਵਿੱਚ ਜਦੋਂ ਸ਼ਹਿਰ ਵਸਿਆ, ਉਸ ਤੋਂ ਬਾਅਦ ਜਿਹੜਾ ਇੱਥੇ ਰਾਜਧਾਨੀ, ਸਾਡਾ ਸ਼ਹਿਰ ਜਿਹੜਾ 13 ਦਿਨ ਕਿੰਨੇ ਦਿਨ ਰਾਜਧਾਨੀ ਰਹੀ ਸ਼ਹਿਰ ਦੀ। ਇਹਦੀ ਜਿਹੜੀ ਮੇਨਟੇਨ ਸੀ ਮੁੜ ਕੇ ਮੰਦਿਰ ਦੀ, ਜਦੋਂ ਇਹਦੀ ਖੁਦਾਈ ਕੀਤੀ ਗਈ ਤੇ ਇੱਥੇ ਅਕਬਰ ਬਾਦਸ਼ਾਹ ਦੇ ਜਦੋਂ ਘੋੜੇ ਲੰਘਦੇ ਸੀ ਨਾ, ਜਿਹੜਾ ਸਾਡੇ Shivji ਮਹਾਰਾਜ ਦਾ ਮੰਦਿਰ ਆ ਸਾਹਮਣੇ, ਜਿਹੜੀ ਛੇਲ ਪਈ ਹੈ, Shivji ਭਗਵਾਨ ਜਿਹੜੇ ਆਪ ਪ੍ਰਗਟ ਨੇ, ਜਦੋਂ ਇਹਨਾਂ ਦੇ ਇੱਥੋਂ ਦੇ ਘੋੜੇ ਲੰਘਦੇ ਸੀ ਨਾ, ਤੇ ਘੋੜਾ ਜਿਹੜਾ ਇਹਨਾਂ ਦੇ ਉੱਤੋਂ ਦੀ ਲੰਘਦਾ ਸੀ ਉਹ ਲੰਗੜਾ ਹੋ ਜਾਂਦਾ ਸੀ।
ਜੀ। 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 ਜੀ।
ਜਿਹੜਾ ਸਾਈਡ ਥਾਣੀ ਲੰਘਦਾ ਸੀ ਉਹ ਠੀਕ ਰਹਿੰਦਾ ਸੀ। ਜਦੋਂ ਫਿਰ ਇਹਦਾ ਉਹਨਾਂ ਜਾ ਕੇ ਇਤਲਾਹ ਦਿੱਤੀ ਹੌਲਦਾਰਾਂ ਨੇ, ਯਾਨੀ ਕਿ ਨੌਕਰਾਂ ਨੇ, ਉਹਨਾਂ ਫਿਰ ਕਿਹਾ ਵੀ ਇੱਦਾਂ ਦਾ ਉੱਥੇ ਜਦੋਂ ਘੋੜੇ ਲੰਘਦੇ ਨੇ ਤੇ ਉਹ ਘੋੜੇ ਡਿੱਗ ਪੈਂਦੇ ਨੇ।
ਜੀ।
ਉਹਨਾਂ ਫਿਰ ਇਹਦੀ ਪਟਾਈ ਕਰਾਈ। ਜਦੋਂ ਪਟਾਈ ਕਰਾਈ ਤੇ ਇੱਕ ਬੰਨਿਓ ਜਿਹੜੇ ਤੁਸੀਂ ਅੰਦਰ ਗਏ ਮੇਰਾ ਖਿਆਲ, ਉੱਥੇ ਨਿਸ਼ਾਨ ਪਏ ਨੇ ਗੈਂਤੀਆਂ ਦੇ।
ਜੀ ਹਾਂਜੀ। ਜੀ।
ਜਦੋਂ ਗੈਂਤੀਆਂ ਮਾਰੀਆਂ, ਦੱਸਦੇ ਨੇ ਕਿ ਇੱਕ ਅਸੀਂ ਤਾਂ ਵੇਖਿਆ ਨਹੀਂ, ਜੋ ਇਤਿਹਾਸ ਕਹਿ ਰਿਹਾ।
ਜੀ।
ਤੇ ਇਹ ਬਿਲਕੁਲ ਰਿਐਲਿਟੀ ਜਿਹੜੀ ਅਸੀਂ ਦੱਸ ਰਹੇ ਹਾਂ ਗੱਲ, ਉਹਦੇ ਵਿੱਚ ਇੱਕ ਬੰਨੇ ਉਹਨਾਂ ਦਾ ਖੂਨ ਨਿਕਲਿਆ ਤੇ ਇੱਕ ਬੰਨੇ ਦੁੱਧ ਧਾਰਾ ਨਿਕਲੀ।
ਜੀ।
ਉਹਨਾਂ ਫਿਰ ਸੋਚਿਆ ਕਿ ਇਹ ਕੋਈ ਹਿੰਦੂ ਮਤਲਬ ਕਿ ਦੇਵਤਿਆਂ ਦਾ ਮੰਦਿਰ ਆ ਕੋਈ। ਉਹਨਾਂ ਫਿਰ ਇਹਦੀ ਖੁਦਾਈ ਕਰਾਈ। ਖੁਦਾਈ ਤੁਸੀਂ ਵੇਖੀ ਹੋਣੀ, ਜਦੋਂ ਤੁਸੀਂ ਮੰਦਰੋਂ ਆਏ ਹੋ, ਉੱਥੇ ਇੱਕ ਸਟੈਪ ਆ ਜਿੱਥੇ ਤੁਸੀਂ ਆਹ ਜੋੜੇ ਲਾਏ ਨਾ।
ਜੀ। ਜੀ।
ਜੋੜੇ ਲਾਉਣ ਤੋਂ ਬਾਅਦ ਮੁੜ ਕੇ ਤੁਸੀਂ ਉੱਥੇ ਆਏ ਜਿੱਥੇ ਆਰਤੀ ਹੋਣ ਡਈ।
ਜੀ।
ਦੂਜਾ ਸਟੈਪ ਇਹ ਆ।
ਜੀ।
ਤੀਜਾ ਸਟੈਪ ਜਦੋਂ ਭਗਵਾਨ ਦੇ ਥੱਲੇ ਜਾਂਦੇ ਹੋ ਤੁਸੀਂ ਗਏ ਤੇ ਉਹ ਤੀਜਾ ਸਟੈਪ, ਚੌਥੇ ਤੇ ਮੁੜ ਕੇ ਭਗਵਾਨ ਆਉਂਦੇ ਨੇ। 1, 2, 3, 4 ਤੱਕ ਇਹਨਾਂ ਦਾ ਸਟੈਪ ਥੱਲੇ, ਇਸ ਹਿਸਾਬ ਨਾਲ ਉਹਨਾਂ ਮੰਦਿਰ ਬਣਾਇਆ। ਇਹ ਮੰਦਿਰ ਬਹੁਤ ਸੋਹਣਾ ਬਣਿਆ ਦਾ ਛੋਟਾ, ਜਦੋਂ ਉਹਨਾਂ ਨੇ ਆਪਣੇ ਢੰਗ ਦਾ ਬਣਾਇਆ।
ਜੀ।
ਇਹਦੀ ਫਿਰ ਉਹਨਾਂ ਮੇਨਟੇਨ ਕਰਵਾਈ, ਮੰਦਿਰ ਬਣਾਇਆ। ਫਿਰ ਇਹਨੂੰ ਉਸ ਟਾਈਮ ਦਾ ਮੁਗਲਾਂ ਦਾ ਰਾਜ ਸੀ, ਇਹਨੂੰ ਮਸੀਤ ਟਾਈਪ ਬਣਾ ਤਾ ਉਹਨਾਂ।
ਜੀ।
ਇਹ ਮੰਦਿਰ ਨੂੰ ਇਹੋ ਜਿਹਾ ਜਿਹੜਾ ਅੰਦਰ ਮੰਦਿਰ ਹੈ ਨਾ ਸਰ, ਇਹ ਤੁਹਾਨੂੰ ਪੂਰੇ ਇੰਡੀਆ ਦੇ ਨਾਲ ਦਾ ਮੰਦਿਰ ਨਹੀਂ ਕਿਤੇ ਮਿਲੇਗਾ।
ਜੀ।
ਜਿਹੜੀ ਇਹਦੀ ਅੰਦਰ ਬਣਤ ਹੋਈ।
ਅੰਦਰੋਂ ਦਿੱਖ ਮਸੀਤ।
ਦਿੱਖ ਮਸੀਤ ਹੈ। ਜਿਹੜੀ ਉੱਪਰ ਸੀ ਇਹਦਾ ਗੁੰਬਦ, ਉਹ ਵੀ ਮਸੀਤ ਟਾਈਪ ਸੀ।
ਜੀ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਫਿਰ ਉਹਨਾਂ ਦਾ ਮੁੰਡਾ ਆਇਆ ਖੜਕ ਸਿੰਘ, ਲੜਕਾ ਉਹਨਾਂ ਦਾ।
ਜੀ।
ਮਹਾਰਾਜਾ ਰਣਜੀਤ ਸਿੰਘ ਦੇ ਬੇਟੇ ਖੜਕ ਸਿੰਘ ਨੇ ਫਿਰ ਉਹਨੇ ਇਹਦਾ ਇਤਿਹਾਸ ਨੂੰ ਬਦਲਿਆ। ਇਸ ਮੰਦਿਰ ਦੇ ਉੱਤੇ ਉਹਦਾ ਗੁੰਬਦ ਵੇਖ ਰਹੇ ਹੋ ਨਾ ਸਾਹਮਣੇ?
ਜੀ।
ਫਿਰ ਉਹਨਾਂ ਉਹਦੇ ਉੱਤੇ ਗੁੰਬਦ ਢਾਇਆ ਨਹੀਂ, ਉਹਨਾਂ ਫਿਰ ਇਹਦੇ ਗੁੰਬਦ ਦੇ ਉੱਪਰ ਗੁੰਬਦ ਬਣਾ ਦਿੱਤਾ।
ਠੀਕ ਹੈ ਜੀ।
ਇਹਦੇ ਉੱਤੇ ਦੋ ਗੁੰਬਦ ਨੇ।
ਦੋ ਗੁੰਬਦ, ਪਹਿਲੋਂ ਮਸੀਤ ਵਾਲਾ ਗੁੰਬਦ ਆ, ਉਸ ਤੋਂ ਉੱਪਰ
ਇੱਕ ਮਸੀਤ ਟਾਈਪ ਆ, ਇੱਕ ਜਿਹੜਾ ਵਾ ਉਹ ਆਪਣੇ ਮਤਲਬ ਮੰਦਿਰ ਟਾਈਪ ਉਹਨਾਂ ਫਿਰ ਬਣਾਇਆ।
ਜੀ।
ਫਿਰ ਅਜੇ ਵੀ ਇਹ ਤੁਸੀਂ ਵੇਖੋ ਪ੍ਰਾਚੀਨ ਮੰਦਿਰ ਦੇ ਪਿਛਲੇ ਬੰਨੇ ਛੋਟੇ ਛੋਟੇ ਆ ਗੋਲਾਈਆਂ, ਦਰਵਾਜ਼ੇ ਕੱਟੇ, ਸਾਰੇ ਪ੍ਰਾਚੀਨ ਮੰਦਿਰ ਸਾਰਾ ਹੀ।
ਜੀ।
ਉਹਦੀ ਵੀ ਅਸੀਂ ਵੇਖਣ ਡਏ ਹਾਂ। ਮੇਰਾ ਸ਼ਾਇਦ ਹੈ ਕਿ ਕਿਰਪਾ ਕੀਤੀ ਤੇ ਕੋਈ ਸੁਣਿਆ ਹੈ ਕਿ ਡੀਸੀ ਸਾਹਿਬ ਕੋਈ 2, 4, 5 ਕਰੋੜ ਦਾ ਡੇ ਨੇ ਇਹਦਾ ਉਪਰਾਲਾ ਕਰਨ, ਸ਼ਾਇਦ ਮੰਦਿਰ ਦੀ ਮੇਨਟੇਨ ਜਿਹੜੀ ਵਧੀਆ ਹੋ ਜਾਏ।
ਜੀ ਜੀ।
ਤੇ ਇਹ ਮੁੜ ਕੇ ਕਮੇਟੀ ਬਣੀ, ਸੀਵਰ ਲੱਗਣ ਤੋਂ ਬਾਅਦ ਕਮੇਟੀ ਨੇ ਸਾਰਾ ਕੰਮ ਕਰਾਇਆ ਤੇ ਪੈਸਾ ਕੰਮ ਜਿਹੜਾ ਲੋਕਾਂ ਦੇ ਪੈਸੇ ਨਾਲ ਹੀ ਹੋ ਰਿਹਾ।
ਜੀ।
ਆ ਜਿੰਨੀ ਅੰਦਰ ਵੀ ਵੇਖ ਰਹੇ ਹੋ ਨਾ ਤੁਸੀਂ, ਮੇਨ ਜਿਹੜੀ ਆ ਆਪਣੇ ਹਾਲ ਜਾਂ ਦੂਜਾ ਤੀਜਾ ਕੰਮ ਜਿਹੜੇ ਹੋ ਰਹੇ ਡਿਵੈਲਪਮੈਂਟ ਦੇ ਕੰਮ, ਇਹ ਸਾਰਾ ਹੀ ਤੁਹਾਡੇ ਲੋਕਾਂ ਦੀ ਸੇਵਾਦਾਰਾਂ ਦੀ ਜੇਬ 'ਚ ਹੋ ਰਿਹਾ, ਗੋਲਕ ਤੋਂ ਹੋ ਰਿਹਾ।
ਜੀ। ਜੀ।
ਜਿਹੜਾ ਪਾਰਕ 'ਚ ਹੋਇਆ ਉਹ ਸਰਕਾਰ ਦੇ ਪੈਸੇ ਦਾ ਹੋਇਆ।
ਜੀ।
ਇਹਦੀ 8 ਕਿੱਲੇ ਤੇ 6 ਮਰਲੇ ਜਗ੍ਹਾ, ਜਿਹਦੇ 'ਚੋਂ 25 ਕਨਾਲਾਂ ਜਗ੍ਹਾ ਜਿਹੜੀ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ।
ਜੀ। ਜੀ।
ਉਹਦੇ ਨਾਲ ਹਾਈ ਕੋਰਟ 'ਚ, ਇੱਥੇ ਗੁਰਦਾਸਪੁਰ ਕੋਰਟ 'ਚ ਸਾਡੇ ਉਹ ਕੇਸ ਚੱਲਦੇ, ਕੁਝ ਕੇਸ ਦੇਣ ਵਾਲੇ ਨੇ, ਕੁਝ ਜਿੱਤ ਵੀ ਲਏ ਨੇ, ਕੁਝ ਚੱਲ ਰਹੇ ਨੇ।
ਜੀ।
ਇਹ ਜਿਹੜਾ ਬੱਸ ਸਟੈਂਡ ਤੋਂ ਲੈ ਕੇ ਚਾਰ ਚੁਫੇਰਾ ਸਾਰਾ ਹੀ ਇਹ ਮੰਦਿਰ ਦਾ।
ਜੀ, ਜਿਵੇਂ ਤੁਸੀਂ ਕਹਿ ਰਹੇ ਮੰਦਿਰ ਦੀ ਜ਼ਮੀਨ ਆ, ਇਹ ਮੰਦਿਰ ਦੀ ਜ਼ਮੀਨ ਸ਼ੁਰੂ ਤੋਂ ਲਗਾਈ ਜਾਂ ਕਿਸ ਟਾਈਮ
ਨਹੀਂ, ਸ਼ੁਰੂ ਤੋਂ ਹੀ। ਇਹ 600 ਕਿੰਨੇ ਨੰਬਰ ਖਸਰਾ ਨੰਬਰ ਇਹਦਾ, ਨੰਬਰੀ ਜਗ੍ਹਾ ਹੈ ਸਾਰੀ।
ਜੀ। ਜੀ ਜੀ।
ਇਹ ਸ਼ੁਰੂ ਇਹਦਾ ਜਿਹੜਾ ਖਾਤਾ ਆਪਣਾ ਜਿਹੜੀ ਹੁੰਦੀ ਜਮ੍ਹਾਂਬੰਦੀ, ਇੱਕ ਨੰਬਰ ਖਾਨੇ Shivji ਮਹਾਰਾਜ ਮਾਲਕ ਨੇ ਇਹਦੇ।
ਜੀ। ਠੀਕ ਹੈ ਜੀ।
ਇਹ Shivji ਮਹਾਰਾਜ ਮਾਲਕ ਨੇ ਮੰਦਿਰ ਦੇ। ਇੱਕ ਤਾਂ ਹੀ ਤੇ ਇਹਦਾ ਜਿਹੜੇ ਇੱਥੋਂ ਦੇ ਪੁਜਾਰੀ ਬਾਹਰ ਹੋਏ ਸੀ, ਇਹਨਾਂ ਨੂੰ ਬਾਹਰ ਕੱਢਿਆ ਗਿਆ, ਮਾਲਕ Shivji ਮਹਾਰਾਜ ਸੀ।
ਜੀ।
ਤੇ ਇਹ ਜਿਹੜਾ ਕੇਸ ਚੱਲਿਆ 27 ਸਾਲ।
ਜੀ।
27 ਸਾਲ ਤੋਂ ਬਾਅਦ ਮੁੜ ਕੇਸ ਜਿਹੜਾ ਕਿ ਇੱਥੇ ਰਿਸੀਵਰ ਲੱਗਾ, ਰਿਸੀਵਰ ਤੋਂ ਬਾਅਦ ਫਿਰ ਕਮੇਟੀ।
ਜੀ, ਜਿਵੇਂ ਤੁਸੀਂ ਕਹਿ ਰਹੇ ਅਕਬਰ ਵੇਲੇ ਇਹ ਬਣਾਇਆ ਗਿਆ ਸੀਗਾ ਮੰਦਿਰ।
ਹਾਂਜੀ।
ਵੀ ਜੋ ਅਕਬਰ ਦੇ ਵੇਲੇ ਜੋ ਇਮਾਰਤ ਬਣ ਗਈ ਆ, ਉਸ ਨੂੰ ਹਟਾਇਆ ਗਿਆ, ਤੋੜਿਆ ਗਿਆ ਮਹਾਰਾਜਾ ਖੜਕ ਸਿੰਘ ਦੇ ਰਾਜ ਵੇਲੇ?
ਨਾ, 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 ਕੁਛ ਨਹੀਂ ਤੋੜਿਆ, ਕਿਸੇ ਨੇ ਕੁਛ ਨਹੀਂ ਤੋੜਿਆ।
ਜੀ।
ਇਹ ਉਦੋਂ ਜਿਹੜਾ ਮੰਦਿਰ ਜਿਹੜਾ ਪਹਿਲਾਂ ਬਣਿਆ, ਜਿਹੜੇ ਤੁਸੀਂ ਦੇਖ ਰਹੇ ਹੋ ਪਿੱਛੇ, ਉੱਦਾਂ ਹੀ ਮੰਦਿਰ ਸੀ। ਯਾਨੀ ਕਿ ਜਦ ਲੱਗਦਾ ਦੂਰੋਂ ਮਸੀਤ ਟਾਈਪ ਸੀ ਇਹ।
ਜੀ ਜੀ।
ਮਤਲਬ ਜਿਸ ਤਰ੍ਹਾਂ ਸਾਹਮਣੇ ਲੈਂਟਰ ਬਾਅਦ ਚ ਪਾਇਆ ਉੱਪਰ, ਜਿੱਦਾਂ ਗੁੰਮਟ ਮਸੀਤ ਟਾਈਪ ਸੀ, ਉਦੋਂ ਤੋਂ ਉਹਨਾਂ ਨੇ ਮੰਦਿਰ ਟਾਈਪ ਗੁੰਮਟ ਬਣਾਇਆ।
ਜੀ, ਜੀ, ਜੀ। ਜੀ।
ਉਹ ਤੁਹਾਨੂੰ ਮੁਗਲਾਂ ਦਾ ਰਾਜ ਸੀ। ਜਿਹੜੇ ਇੱਥੇ ਕਮਰੇ ਬਣੇ ਸੀ ਨਾ ਪਹਿਲਾਂ ਆਲੇ ਦੁਆਲੇ ਛੋਟੇ ਛੋਟੇ, ਉਹ ਵੀ ਮਤਲਬ ਕਿ ਮਸੀਤ ਟਾਈਪ ਹੀ, ਤੁਹਾਨੂੰ ਪਤਾ ਸੀ ਟਾਈਪ ਸਾਰੇ।
ਜੀ।
ਇੱਕ ਜਿਹੜੇ ਕਮਰੇ ਬਾਹਰ ਹਾਲ, ਉਹਨਾਂ ਦਾ ਬਾਹਰਲੇ ਬੰਨੇ ਮੂੰਹ ਸੀ, ਜਿਹੜਾ ਪਰਲੇ ਸੀ ਉਹਨਾਂ ਦਾ ਬਾਹਰਲੇ ਬੰਨੇ। ਸਕੂਲ ਲੱਗਾ ਹੁੰਦੇ, ਬੱਚੇ ਪੜ੍ਹਦੇ ਆ ਉੱਥੇ।
ਜੀ।
ਤੇ ਇਹ ਬੜੀ ਸੋਹਣੀ ਬਣਤਰ ਸੀ ਉਹਦੀ ਮੰਦਿਰ ਦੀ, ਕੋਈ ਛੋਟਾ ਜਿਹਾ ਗੇਟ ਸੀ, ਇੱਧਰ ਵੀ ਗੇਟ
ਜਗ੍ਹਾ ਘੱਟ ਹੋਣ ਕਰਕੇ ਫਿਰ।
ਜੀ।
ਤੇ ਹੁਣ ਫਿਰ ਜਦੋਂ ਪਬਲਿਕ ਵੱਧ ਗਈ, ਸਾਡੇ ਕਲਾਨੌਰ ਦਾ ਨਾਮ ਆ ਦੋ ਜਗ੍ਹਾ ਕਰਕੇ।
ਜੀ।
ਇੱਕ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਗੁਰਦੁਆਰਾ ਤੇ ਇੱਕ Shivji ਮਹਾਰਾਜ ਦਾ ਮੰਦਿਰ ਆ।
ਜੀ। ਜੀ ਜੀ।
ਇਹਨਾਂ ਕਰਕੇ ਪੂਰੇ ਏਸ਼ੀਆ ਵਿੱਚ ਸਾਡੇ ਕਲਾਨੌਰ ਦਾ ਨਾਂ ਆ।
ਜੀ ਜੀ।
ਤੇ ਉੱਦਾਂ ਵੀ ਸਾਡੇ ਇਹ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਅਰਜ਼ ਕੀਤੀ, ਕਲਾਨੌਰ 13 ਦਿਨ ਰਾਜਧਾਨੀ ਰਹੀ ਸਾਡੇ ਕਲਾਨੌਰ ਦੀ, Mugal badshah ਦੀ।
ਜੀ।
ਤੇ ਇਹ ਕਲਾਨੌਰ ਜਿਹਨੇ ਵੇਖਿਆ ਨਹੀਂ ਲਾਹੌਰ, ਉਹ ਵੇਖੇ ਕਲਾਨੌਰ।
ਜੀ।
ਤੇ ਲੋਕ ਬੜੇ ਵਧੀਆ ਨੇ ਇੱਥੇ, ਸਾਰੇ ਮਿਲ ਜੁਲ ਕੇ ਮੇਲਾ ਮਨਾਉਂਦੇ ਨੇ ਸ਼ਿਵਰਾਤਰੀ ਦਾ।
ਜੀ।
ਤੇ ਬੜੀ ਸ਼ਿਵਰਾਤਰੀ ਲੱਗਦੀ ਆ। ਹੁਣ ਸੋਮਵਾਰ ਦੇ ਵਰਤ ਗਏ ਨੇ, ਸੋਮਵਾਰ ਦੇ ਸੋਮਵਾਰ ਅੱਠ ਵਰਤ ਗਏ ਨੇ, ਐਰਕਾ ਪਹਿਲਾਂ ਚਾਰ ਹੁੰਦੇ ਸੀ। ਤੇ ਬੜਾ ਸੋਹਣਾ ਮੇਲਾ ਲੱਗਦਾ, ਜਨਮ ਅਸ਼ਟਮੀ ਬੜੀ ਵਧੀਆ ਮਨਾਉਂਦੇ ਨੇ। ਮਤਲਬ ਕਿ ਬਹੁਤ ਪਿਆਰ ਆ ਦੂਜਿਆਂ ਦਾ ਇੱਥੇ ਸਾਡੇ। ਮੈਂ ਅੱਗੇ ਵੀ ਭਾਜੀ ਨਾਲ ਗੱਲ ਕੀਤੀ ਹੈ ਕਿ ਇਹ ਭਾਈਚਾਰਾ ਇੰਨਾ ਹੈਗਾ ਕਿ ਸਾਰੇ, ਮੈਂ ਕਿਹਾ ਤੁਸੀਂ ਜਾਣ ਕੇ ਵੇਖੋ ਸਵੇਰੇ, ਆਪਣੀ ਅੱਖੀਂ ਵੇਖਣੇ ਤੇ ਵੀ ਕਿਹੜੇ ਕਿਹੜੇ ਲੋਕ ਮੱਥਾ ਟੇਕਣ, ਕੋਈ ਇੱਥੇ ਇਹੋ ਜਿਹੀ ਗੱਲ ਨਹੀਂ।
ਜੀ।
ਤੇ ਬੜੇ ਸਾਡਾ ਇਹਦੇ ਵਿੱਚ ਪਿਆਰ ਸਦਭਾਵਨਾ ਸਾਰਿਆਂ ਦੀ ਇੱਕੋ ਜਿਹੀ ਹੈ, ਕੋਈ ਇਹਦੇ ਵਿੱਚ ਕੋਈ ਭੇਦਭਾਵ ਨਹੀਂ ਹੈਗਾ।
ਜੀ, ਇੱਕ ਆਪਾਂ ਜਿੰਨੇ ਵੀ ਭਾਰਤ ਦੇ ਵਿੱਚ ਮੰਦਿਰ ਦੇਖਦੇ ਹਾਂ, ਸਾਰੇ ਮੰਦਿਰ ਉਚਾਈ ਦੇ ਵਿੱਚ ਨੇ, ਸਾਰਾ ਉੱਪਰ ਜਾ ਕੇ ਉਹਨੂੰ ਜਾਣਾ ਪੈਂਦਾ ਮੰਦਿਰ ਵਿੱਚ, ਪਰ ਇਹ ਵੇਖ ਰਿਹਾ ਇਕੱਲਾ ਮੰਦਿਰ ਜਿਹੜਾ ਨੀਵੇਂ ਥਾਂ ਦੇ ਉੱਤੇ।
ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਸਾਡੇ ਇੱਥੇ ਆਪਣੇ ਗੁਰੂ ਬਾਬਾ ਲਾਲ ਜੀ ਮੰਦਿਰ ਹੈ, ਸਮਾਧਾਂ ਸਾਡੇ ਤਪੋ ਭੂਮੀ ਮਹਾਰਾਜ ਦੀ।
ਜੀ।
ਤਪੋ ਭੂਮੀ ਹੈ, ਬਹੁਤ ਤਗੜਾ ਮੰਦਿਰ ਆ ਉਹ। ਬੜੀ ਉੱਥੇ ਆਸਾਂ ਮੁਰਾਦਾਂ ਲੋਕਾਂ ਦੀਆਂ ਪੂਰੀ, ਕਿਰਨ ਦੇ ਕੰਢੇ ਤੇ ਮੰਦਿਰ ਆ। ਉੱਥੇ ਬਾਬਾ ਲਾਲ ਜੀ ਮਹਾਰਾਜ ਨੇ 84 ਸਾਲ ਤਪੱਸਿਆ ਕੀਤੀ। ਉਹਨਾਂ ਫਿਰ ਆਪਣੀ ਕਾਇਆ ਬਦਲੀ, ਕਾਇਆ ਬਦਲ ਕੇ ਉਹਨਾਂ ਅੰਦਰ ਧਿਆਨ ਲਾਇਆ ਤੇ ਉਹ ਧਿਆਨਪੁਰ ਗਏ, ਉਹ ਉੱਚਾ ਟਿੱਬਾ ਉੱਥੇ।
ਜੀ।
ਫਿਰ ਉੱਥੇ ਜਾ ਕੇ ਉਹਨਾਂ ਨੇ ਆਪਣਾ ਮੰਦਿਰ ਬਣਾਇਆ। ਮਤਲਬ ਜਿਹੜੀ ਜਗ੍ਹਾ ਤੇ ਬੈਠੇ ਉੱਚਾ, ਇੱਥੇ ਨੀਵਾਂ ਸੀ।
ਜੀ।
ਇਹ ਤੇ ਹੁਣ ਉਹਨਾਂ ਨੂੰ ਰਿਸ਼ੀਆਂ ਮੁਨੀਆਂ ਨੂੰ ਪਤਾ ਵੀ ਉੱਚੀ ਜਗ੍ਹਾ ਕਿੱਥੇ ਦੀ। ਹੁਣ ਕਲਾਨੌਰ ਸਾਡਾ, ਮੇਰਾ ਖਿਆਲ ਆਲੇ ਦੁਆਲੇ ਪੁਰੇਵਾਲ ਸਾਹਿਬ ਨੇ ਬੈਠੇ ਨੇ, ਮੇਰਾ ਖਿਆਲ 16 ਤੋਂ ਵੱਧ ਢੱਕੀ ਹੋਣੀ ਜਿਹੜੀ ਕਲਾਨੌਰ ਦੇ ਚਾਰ ਚੁਫੇਰੇ ਨੇ।
ਜੀ।
ਤੇ ਉਹਦੇ ਉੱਤੇ ਸਾਡੇ ਘਰ ਨੇ।
ਠੀਕ ਹੈ ਜੀ।
ਮੈਂ ਪਹਿਲਾਂ ਵੀ ਬੇਨਤੀ ਕੀਤੀ, ਪੂਰਾ ਭਾਖੜਾ ਡੈਮ ਟੁੱਟ ਜਾਂਦਾ ਤੇ ਪੂਰੇ ਪੰਜਾਬ 'ਚ 41-42 ਫੁੱਟ ਪਾਣੀ ਫਿਰਦਾ, ਪਰ ਇਹ ਢੱਕੀ ਫਿਰ ਵੱਜ ਜਾਂਦੀ।
ਸ਼ਹਿਰ ਕਲਾਨੌਰ।
ਤੇ ਕਈ ਵਾਰ ਤਬਾਹ ਹੋ ਚੁੱਕਾ, ਕਈ ਵਾਰ ਆਬਾਦ ਹੋਇਆ।
ਜੀ।
ਤੇ ਖੈਰ ਅਸੀਂ ਤੇ ਵੇਖਿਆ ਨਹੀਂ, ਜੋ ਸੁਣਿਆ ਸਾਡੇ ਕੋਲ। ਤੇ ਇਹ ਕਰਕੇ ਕਲਾਨੌਰ ਦਾ ਜਿਹੜਾ ਨਾ ਬੜਾ ਸ਼ਾਂਤਪੂਰਵਕ ਸ਼ਹਿਰ ਆ, ਬੜਾ ਵਧੀਆ ਸ਼ਹਿਰ ਆ, ਛੋਟੀ ਇੱਟ ਦਾ ਸੀ। ਪਰ ਵਾਕਈ ਜਿਹਨੇ ਨਹੀਂ ਵੇਖਿਆ ਲਾਹੌਰ ਵੇਖੇ, ਕੱਲ੍ਹ ਲੋਕੀ ਵੇਖਦੇ ਹੁੰਦੇ ਸੀ, ਇਹ ਬੜੀਆਂ ਇੱਥੇ ਮੁਸਲਮਾਨ ਹੀ ਬਹੁਤ, ਸਾਰਾ ਸਾਡਾ ਸ਼ਹਿਰ ਹੀ ਪਹਿਲਾਂ ਤਕਰੀਬਨ ਨਾ 75% ਮੁਸਲਮਾਨਾਂ ਦਾ ਸੀ। ਹਰ ਘਰ 'ਚ ਤੁਹਾਨੂੰ ਜਗ੍ਹਾ ਮਿਲਦੀ ਹੈ। ਹੁਣ ਥੋੜ੍ਹੇ ਲੋਕ ਬਦਲ ਗਏ, ਲੋਕੀ ਬਾਹਰ ਅੰਦਰ ਚਲ ਗਏ ਨੇ।
ਪੂਰੇ ਭਾਰਤ ਵਿੱਚ ਇਹ ਸਵੈ ਪ੍ਰਗਟ ਮੰਦਿਰ।
ਸਵੈ ਪ੍ਰਗਟ ਹੈ।
ਜੀ।
ਔਰ Shivji ਮਹਾਰਾਜ ਇਹ ਵਾਲਾ ਧੜਾ ਤੁਸੀਂ ਵੇਖਦੇ ਕਿਤੇ, ਤੁਸੀਂ ਫੋਟੋ ਦੇਖੋਗੇ ਜਾਂ ਕਿਤੇ ਲਿੰਗ Shivji ਮਹਾਰਾਜ ਦਾ ਇਸ ਤਰ੍ਹਾਂ ਨਾ, ਇਹ Shivji ਮਹਾਰਾਜ ਦਾ ਜਿਹੜਾ ਧੜ ਆਪ ਸਵੈਮ ਇੱਥੇ ਨੇ ਤੇ ਇਹੋ ਜਿਹਾ ਮੰਦਿਰ ਤੁਹਾਨੂੰ ਕਿਤੇ ਵੀ ਨਹੀਂ ਮਿਲ ਸਕਦਾ।